ਉਹ ਤਾਂ ਬਈ ਸਾਹਮਣੇ ਹਰਾ ਰਸਤਾ ਵੀ ਯਾਰ, ਅਸੀਂ ਕਿਹੜਾ ਕੋਈ ਵਪਾਰੀ, ਤੁਹਾਡਾ ਤਾਂ ਰੋਜ਼ ਦਾ ਕੰਮ ਹੈ।
ਚੱਲ ਕੋਈ ਨਹੀਂ ਵੱਡੇ ਬਾਈ,
ਨਹੀਂ, ਸਹੀ ਗੱਲ।
ਪਿਲਾ ਮੇਰੀ ਗੱਲ ਹੁਣ, ਪਿਲਾ ਬੰਨਾਂ ਦਾ ਕੰਮ ਮੰਨ ਲਾ ਸੀਰੀ ਨੇ ਰੱਸੀ ਵੱਢ ਕੇ
ਉਹ ਗਿੱਲੀਆਂ ਕਰਕੇ
ਛੱਡਤਾ ਦੇ।
ਹਨਾ, ਰੱਸੀ ਉਹ ਵਿੱਚ
ਉਹ ਤਾਂ ਕੋਈ ਗੱਲ ਨਹੀਂ,
ਫਰਕ ਕੀ ਹੈ ਯਾਰ ਬਾਈ?
ਸਾਰਾ ਹੀ ਫਰਕ ਪਿਆ ਬਈ ਯਾਰ ਹਜੇ।
ਤੂੰ ਕੀ ਕਹਿੰਦਾ?
ਬਸ ਤਾਂ ਹੀ ਕਹਤਾ।
ਇਹ ਤਾਂ ਹੋਈ ਪਿਆ ਸੌਦਾ ਤੁਹਾਡਾ।
ਕੀ ਕਰਨਾ ਕੀ ਹੈ?
ਕਿੱਥੇ ਹੋਇਆ?
ਨਹੀਂ ਕੋਈ ਲੱਗੇ।
ਐਂ ਤਾਂ ਬਾਈ ਯਾਰ ਕੋਈ ਨਹੀਂ, ਜੇ ਤਾਂ ਮਾਰ ਤਾਂ ਝੱਲੋਗੇ ਫਿਰ ਤਾਂ ਕਰਾਂ ਕਰਾਉਣ ਚ ਹੋ ਜਾਗੇ। ਕਿਉਂ ਵੀ ਜੇ ਲਾਟ ਮਾਰ ਕੇ ਭੱਜੋਗੇ ਫਿਰ ਬਈ ਇਹ ਬਾਈ ਆਪਦੀ ਦਗਾਂ ਲਈ ਖੜੇ ਖੜੇ ਆ।
ਸਹੀ ਗੱਲ ਹੈ।
ਕਿਉਂ ਬਈ?
ਕੀ ਕਰਨਾ?
ਕੋਈ ਬਾਈ ਇਹਨਾਂ ਦਾ ਆਧਾਰ ਸੁਧਾਰ ਨਹੀਂ।
ਨਗਦ ਰੁਪਈਏ।
ਨਗਦ ਰੁਪਈਏ।
ਛੱਡ।
ਨਹੀਂ, ਮੈਂ ਬਾਈ ਯਾਰ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਪਹਿਲਾਂ ਜਮਾ ਸਹੀ ਗੱਲ ਕਰਤੀ, ਤਾਂ ਹੀ ਆਪਣਾ ਸੌਦਾ ਨਹੀਂ ਹੁੰਦਾ, ਤਾਂ ਹੀ ਸੌਦਾ ਨਹੀਂ ਹੁੰਦਾ ਜਿਹੜੀ ਤੈਨੂੰ ਮੈਂ ਸਹੀ ਦੱਸਤਾ।
ਹੂੰ
ਇੱਕ ਮਿੰਟ ਛੱਡੀ ਬਾਈ, ਬਾਈ ਛੱਡੀ, ਤੇਰਾ ਕੋਈ ਦੋਸ਼ੀ ਨਹੀਂ, ਤੇਰਾ ਮਨ ਹੋਇਆ ਮੈਂ ਫੜਾ ਦਿੰਦਾ, ਤੇਰਾ ਮਨ ਹੋਇਆ ਤੂੰ ਫੜਾ ਦੀ, ਨਹੀਂ ਖੜੀ ਤੇਰੇ ਕੋਲ ਛੱਡੀ। ਗਲਤ ਨਹੀਂ ਕਹਿੰਦਾ, ਉਹ ਆਹ ਦਲਾਲ ਆ, ਉਹ ਵਪਾਰੀ ਆ। ਮੈਂ ਤਾਂ ਦੁਨੀ ਕਿੱਥੇ ਆ ਉਹ ਪੱਪੂ ਨੂੰ ਉਰੇ ਆ ਬਈ। ਕੱਚੀ ਬਿੱਲੀ ਗੱਲ ਨਹੀਂ ਮੈਂ ਕਹਿੰਦਾ, ਮੁੜ ਕੇ ਚੀਕਾਂ ਮਾਰੇ। ਮੈਂ ਤੁਹਾਨੂੰ ਦੱਸਦਾ ਵੀ ਫੜ ਕੇ ਫੜਾਉਂ, ਜੇ ਤਾਂ ਮਨ ਹੋਇਆ ਤਾਂ ਫੜ ਲਈ, ਨਹੀਂ ਤੂੰ ਉਹਦੇ ਘਰੇ ਜਾਈਂ।
ਉੱਤੇ ਚਾਰ ਪੰਜ ਚੱਕੀ।
ਖਰਚਾ ਪੈਣੇ ਪੈਣਾ ਤੁਹਾਡਾ ਛੱਬੀ ਸਤਾਈ ਵਾਲਾ ਕੰਮ ਦੂਰ ਹੈ। ਕਿਉਂ ਐਵੇਂ ਕਹੀ ਹੋ? ਹਾਂ, ਇਹ ਤਾਂ ਸੱਟਾ ਮਾਰਾਂਗੇ, ਜੇ ਝੱਲੇਗਾ ਤਾਂ ਦ- ਫੜ ਕੇ ਫੜਾ ਦਿੰਦੇ ਆ। ਆ ਫੜ ਤੂੰ, ਨਹੀਂ ਛੱਡ, ਛੱਡ ਦੇ ਬਾਈ। ਮਾਰੇ ਬਾਈ, ਇਹ ਕਿਧਰੇ ਨਹੀਂ ਭੱਜਦਾ ਆ ਲੈ।
ਦੱਸ ਮੈਨੂੰ, ਬੋਲ ਕੇ ਦੱਸ ਦੇ।
ਇਹਨੇ ਕਿਹਾ ਤੇਥੋਂ ਦਲਾਲੀ ਲੈਣੀ ਹੈ।
ਮੈਂ ਉਹ ਖੜਾ ਦਲਾਲ ਇਹਦਾ ਪੂਰੇ ਚੀਜ਼ ਦੀ ਆ ਯਾਰ ਘਰ ਉਹ ਭਰਾਵਾ ਤਿੰਨ ਹਜ਼ਾਰ, ਉਹ ਵੱਡੇ ਵੀਰ ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ ਬਣਾਤਾ, ਤੇਰੀ ਕਸਮ ਇਹਦੀ ਮੰਨਣੀ ਨਹੀਂ ਸੀ ਮੈਂ।
ਠੀਕ ਹੈ, ਠੀਕ ਹੈ ਬਾਈ ਓਏ।
ਤਾਂ ਬਾਈ ਮੰਨਦਾ ਗੱਲ, ਠੀਕ ਹੈ।
ਆਪਾਂ ਕਿਉਂ ਵੀ?
ਪੱਕਾ ਦੁੱਧ ਆ ਯਾਰ ਮੈਂ
ਯਾਰ ਵੱਡੇ ਭਰਾ ਤੇਰੀ ਇੱਛਾ ਹੈ, ਆਪਾਂ ਗਲਤ ਨਹੀਂ ਕਿਹਾ। ਇੰਨੇ ਬੰਦੇ ਖੜੇ, ਤੇਰਾ ਕੋਈ ਦੋਸ਼ੀ ਨਹੀਂ, ਤੇਰਾ ਕੋਈ ਦੋਸ਼ੀ। ਜਾਣ ਦੇ, ਜਾਣ ਦੇ, ਹੋਰ ਜਾਣ ਦੇ, ਓਏ ਜਾਣ ਦੇ ਹੋਰ। ਹੋਰ ਹਾਂ, ਉਹ ਪਾਸ ਤੁਸੀਂ ਕਰ ਲਓ ਜੀ, ਚਲੋ ਜੀ। ਹਾਂ, ਕਰ ਲਓ ਪਾਸ।
ਕਹਿਣਾ ਦੋ
ਸੱਤਰ ਹਜ਼ਾਰ ਮੁੱਲ ਆ ਜੀ ਬਾਈ, ਬਹੁਤ ਵਾਹ ਕਰੀ ਜਾਂਦੇ ਯਾਰ। ਪਚਾਨਵੇਂ ਆ ਜੀ ਮੁੱਲ।
ਮੁੱਲ ਤਾਂ ਬਾਹਠ ਹਜ਼ਾਰ ਕਰ।
ਬਾਹਠ ਹਜ਼ਾਰ ਯਾਰ, ਮੁੱਲ ਤਾਂ ਜਾਇਜ਼ ਕਰ ਲਿਆ ਕਰੋ ਪਤੰਦਰੋਂ, ਆਪਦੇ ਸਾਵੇਂ ਬੰਦੇ ਹੋ ਕੇ ਵੀ। ਬਾਹਠ ਹਜ਼ਾਰ ਮੰਗਦੇ ਜੀ। ਆਓ ਜੀ, ਐ ਤਾਂ ਕਲਾ ਸਾਡਾ ਕੰਮ ਹੈ।
ਉਹ ਨਹੀਂ ਉਹ ਭਰਾਵਾ, ਇੱਥੇ ਆਏ ਤੇ ਆਏ ਵਾਲੇ ਵੀ ਤੁਰ ਗਏ ਆ, ਹੋਰ ਦੱਸ।
ਨਹੀਂ ਸਾਡਾ ਅਸੀਂ ਤੈਨੂੰ ਠੀਕ ਆ ਬਾਈ, ਫਿਰ ਤੁਹਾਡਾ ਹੱਕ ਸੀਗਾ ਸਾਡੀ ਦਾ ਬਾਈ ਇਸੇ ਵਾਲੇ ਕੰਮ ਵਾਲੇ ਆ।
ਦੇਖ ਚੱਲੂ, ਇਹਦਾ ਕੀ ਕਹਿਣਾ ਮੰਨੇ ਨੇ ਤਾਂ ਮੰਨਿਆ ਕੀ ਮੁੱਲ ਵਾੜੀ ਹੈ ਵੇਚਣ ਵਾਲਾ ਵੇਚਣ ਵਾਲਾ ਕੀ ਹੈ?
ਹੈ?
ਭਾਈਆਂ ਵਾਲੀ ਗੱਲ ਦੱਸ ਕੇ ਮੋੜ ਦੇ ਯਾਰ।
ਤੁਸੀਂ ਕੀ
ਬੋਲੀ ਬੋਲੀ, ਤੂੰ ਕੀ ਨਾ, ਮੈਂ ਕੀ ਕੁਛ ਨਹੀਂ ਕਹਿਣਾ, ਮੈਂ ਤਾਂ ਤੈਨੂੰ ਤਾਂ ਕਹੂੰ ਜਦੋਂ ਤੂੰ ਤੂੰ ਚੰਗੀ ਗੱਲ ਕਹੇਗਾ। ਬੋਲੀ ਬੋਲੀ।
ਜਮਾ
ਜਮਾ ਅਜੇ ਵੀ ਕੋਲੇ ਆ। ਹਾਂ ਜਾਂ ਨਾ? ਤੂੰ ਮੰਗ ਲੈ, ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਫਰਕ ਨਹੀਂ।
ਗੇੜੇ ਨਾ ਉਹ ਹੁੰਦੇ ਆ।
ਮੈਂ ਤਾਂ ਕਹਿਦਾ ਨਾ, ਲੈ ਭਾਈ ਇਹ ਜੋ ਕਿੰਨੇ ਦੀ ਨਿਬੜਨ ਵਾਲੀ?
ਉਹ ਜੋਨੀ ਉਹ ਜੀ ਫਿਰ।
ਐ ਐ ਕਰ ਦਿਆਂਗੇ ਯਾਰ, ਫੜ ਕੇ ਬਹੁਤ ਆਦਾ ਸਾਵਾ ਬੰਦਾ, ਐਵੇਂ ਤੈਨੂੰ ਕੋਈ ਕੱਚੇ ਤੇਰੇ ਲਈ ਗੱਲ ਦੀ ਸੋਹਣੀ ਨਹੀਂ ਲੱਗਦੀ। ਠੀਕ ਹੈ, ਗਲਤ ਨਹੀਂ ਗਿਆ।
ਨਹੀਂ, ਦੂਰ ਵਾਲਾ।
ਕਿੰਨੇ ਦੀ ਯਾਰ, ਕਿਵੇਂ ਨੇੜੇ ਕਿਵੇਂ ਹੋਇਆ ਯਾਰ? ਆਪਦਾ ਬੰਦਾ ਮੰਨਿਆ, ਜੇ ਤਾਂ ਹੋਰ ਬੰਦਿਆਂ ਦਾ।
ਭਤੀਜੇ ਇਹਨੂੰ ਪੁੱਛ ਲੈ ਕੀ ਲਾਉਂਦਾ ਐਵੇਂ।
ਯਾਰ ਕੋਈ ਕਿਉਂ ਸੁਣਾਈ ਜਾਵੇ, ਅਸੀਂ ਨਹੀਂ ਨਾ ਪੁੱਛਣਾ ਵੀ ਕੌਣ ਕਿੰਨੀਆਂ ਲਾਉਂਦਾ, ਉਹ ਤਾਂ ਅਗਲੇ ਦੀ ਇੱਛਾ ਹੈ। ਬਸ ਸਾਡੇ ਲੋਕ ਹੁਣ ਸਾਡੇ ਕਿੰਨੇ ਦੀ, ਕਿੰਨੇ ਦੀ ਇਹਨੇ ਬੋਲੀ?
ਬਰੋਬਰ ਦੇ ਬੰਦੇ। ਹੂੰ।
ਕਿੰਨੇ ਦੀ?
ਮੈਂ ਤਾਂ ਯਾਰ ਤੁਹਾਨੂੰ
ਬੋਲ ਦੇ ਨਾ, ਪੰਜ ਵਾਲੀ ਗੱਲ ਕਹਿ ਕੇ ਮੋੜ ਦੇ।
ਮੈਂ ਤਾਂ ਪੰਜ।
ਬੋਲੀ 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 ਕਿਹੜਾ? ਲਓ ਜੀ, ਆ ਉੱਤੇ
ਚਲੋ
ਠੀਕ ਸੀ।
ਨਹੀਂ ਠੀਕ।
ਕੋਈ ਹੋਰ ਹਜ਼ਾਰ ਪੰਜ ਸੌ ਦੀ ਘੱਟ ਵਾ ਦਲਾਲੀ ਫਲਾਲੀ ਉੱਤੇ ਕਰ ਲੈਣੇ ਆ। ਹੋਰ ਫਿਰ
ਯਾਰ ਪੰਜ ਸੌ ਦੇ ਵੀ ਆਪਾਂ ਤੈਨੂੰ ਕਿਆ ਦੇ
ਕਿੰਨੇ ਦੀ? ਜੋੜ ਦਿੰਦੀ ਦੇਖ ਜੀ, ਤੇਰੀ ਮਰਜ਼ੀ।
ਵੱਧ।
ਆਓ ਜੀ। ਵਾਹ ਕਰੀ ਨਾ ਯਾਰ, ਸੱਠ ਹਜ਼ਾਰ। ਵੇਚਣੀ ਕਿੰਨੇ ਦੀ ਹੈ? ਕਿੰਨੇ ਦੀ ਹੋਣੀ ਆ, ਹਾਂ ਜਾਂ ਨਾ?
ਆਏ ਪਿਆ।
ਹਾਂਜੀ, ਕਿੰਨੇ ਲੈ ਲਈ ਭਲਾ? ਲੈ ਭਾਈ, ਇਹ ਤਾਂ ਇਹਦੇ ਜੋ ਆ ਖਾਓ ਕਹਿੰਦਾ ਐ ਕਰਦੇ।
ਦੇਖੀ ਤੋਂ।
ਕਿੰਨੇ ਦੀ?
ਨਹੀਂ ਵੇਚਣੀ।
ਕਿੰਨੇ ਦੀ, ਹਾਂ ਜਾਂ ਨਾ?
ਨਹੀਂ ਵੇਚਣੀ।
ਬੋਲ ਲਿਆ ਕਰ ਗੱਲ ਨੂੰ ਨਵੇੜੀ ਕਰਾ। ਐ ਹੁੰਦੀ ਐ? ਕਿੰਨੇ ਦੀ?
ਨਹੀਂ ਹੁੰਦੀ।
ਕਿੰਨੇ ਦੀ?
ਭੈਣ ਜਮੀ ਉਹ ਬੱਲੇ ਬੱਟਾ।
ਚਲੋ ਭਾਈ, ਉਹ ਫਿਰ ਹੋਊ ਕਿੰਨੇ ਦੀ? ਹੋਊ ਕੰਮ ਕਿਵੇਂ? ਹਾਂ ਜਾਂ ਨਾ, ਹਾਂ ਜਾਂ ਨਾ, ਹਾਂ ਜਾਂ ਨਾ? ਸਾਢੇ ਤਿੰਨ ਦੀ ਦੇ।
ਨਾ।
ਚਲੋ ਜੀ, ਅੱਧੀ ਦੀ। ਡੇਂਗੇ ਹਮ ਦੀ ਕਹਿੰਦਾ ਮੈਂ।
ਕੀ ਮੁੱਲ ਕਰਿਆ?
ਹੋਣੀ ਕਿੰਨੇ ਦੀ ਹੈ? ਕਿੰਨੇ ਦੀ ਹੋਊ? ਹਾਂ ਜਾਂ ਨਾ?
ਲਾਂਗ ਦੀ ਲੈ ਜਾ।
ਜਾਇਜ਼ ਭਾਈਆਂ ਵਾਲੀ ਗੱਲ ਕਰ।
ਸਾਢੇ ਨੌ ਦੀ ਲੈ ਜਾ।
ਕੱਚੇ ਬਿੱਲੇ ਕਹਿੰਦਾ ਨਹੀਂ ਯਾਰ।
ਰਿਸ਼ੀ
ਦੇਖ ਤਾਂ ਲੈ, ਵੱਡੇ ਵੀ ਹੈ ਹੀ ਭਲੇ।
ਭਾਈ ਕੱਚੀ ਹੈ।
ਕੱਚੀ ਹੈ ਬੱਚੀ ਅਜੇ ਬੰਦਾ।
ਕਿੰਨੇ ਕਿੰਨੇ ਫਿਰ ਲਾਸਟ ਕਿੰਨੇ ਐਂਡ ਵਾਲਾ ਕੰਮ ਕਿਵੇਂ ਆ ਯਾਰ? ਬੋਲੀ ਗਿਆ।
ਨੌ ਦੀ ਕੱਚੀ।
ਲੈ ਭਰਾਵਾ, ਤੋੜ ਦੇ ਮੜੀ ਐ ਤੇ ਆ ਮੁੱਲ ਐ, ਖਿੱਚਾ ਤੋਂ ਹੀ ਰੌਲਾ ਰੱਪਾ ਪਾ ਕੇ ਐ ਤੇ ਐ ਲੈ ਜਾਓ। ਹਾਂ, ਤੇਰੀ ਕਿੰਨੀ ਚੱਲਦੀ ਹੈ?
ਬੱਚੀ ਵੀਹ ਬਾਈ।
ਮੈਂ ਇਹਨੂੰ ਐ ਕਹਿਦਾ, ਮੈਂ ਲੈ ਜਾਣੇ ਫੜ ਕੇ। ਠੀਕ ਹੈ। ਠੰਡੀ ਸੁੱਧੀ ਆ, ਦੇਖ ਲੈ ਜਿਵੇਂ ਕਿਆ ਫੜ ਦੇਣਾ। ਹੋਰ ਹਜ਼ਾਰ- ਹੋਰ ਘਾਟ ਕਰ ਦੇਣਾ ਹਜ਼ਾਰ ਦੋ ਹਜ਼ਾਰ ਦੀ। ਠੀਕ ਹੈ, ਗਲਤ ਨਹੀਂ ਗਿਆ ਹੁਣ। ਉਹ ਜਾਇਜ਼ ਕਿੰਨੀ ਕਰਦੇ ਹਨ? ਜਾਇਜ਼ ਐਂਡ ਹੁੰਦਾ ਐਂਡ ਕਿੰਨਾ ਹੁੰਦਾ?
ਨਹੀਂ ਨਹੀਂ।
ਹਾਂ ਜਾਂ ਨਾ, ਹਾਂ ਜਾਂ ਨਾ, ਨਿਬੜੂ ਕੰਮ ਐਵੇਂ।
ਉੱਥੇ ਨਹੀਂ ਨੇੜੇ ਤੇੜੇ।
ਕੋਈ ਜਾਇਜ਼ ਹੀ ਗੱਲ ਨਿਬੇੜ ਜਰ ਫੜ ਕੇ, ਧਾਰ ਨਹੀਂ ਸੁਧਾਰ ਨਹੀਂ ਕੋਈ ਨਗਦ ਰੁਪਈਏ।
ਤਾਂ ਮੈਂ ਤੇਰੀ ਗੱਲ ਸਮਝ ਗਿਆ।
ਬੋਲ, ਨਿਬੇੜਿਆ ਕਰ ਗੱਲ ਨੂੰ।
ਨਹੀਂ ਮੇਰੇ ਯਾਰ, ਤੈਨੂੰ ਰਾਹ ਬਾਤ ਜਬ ਜੜਾਂ ਚ ਬਹਿ ਗਿਆ, ਕੌਣ ਦਿੰਦਾ ਏਡੀ?
ਚਲੋ ਜੀ, ਨਾਰੂ ਦੀ ਨਾਸਰ ਦੀ।
ਕੀ?